ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਆ ਗਈ ਹੈ ਉਹ ਵੀਡੀਓ ਜਿਸ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਹਾਂਜੀ, ਖਾਸ ਦਿਨ ਦਾ ਖਾਸ ਉਪਾਅ ਵਾਲੀ ਵੀਡੀਓ, ਠੀਕ ਹੈ ਜੀ। ਤੇ ਖਾਸ ਦਿਨ ਕਿਹੜਾ ਹੈ, ਸਭ ਤੋਂ ਪਹਿਲੇ ਦੱਸ ਦਵਾਂ। ਖਾਸ ਦਿਨ ਹੈ 25 ਜੂਨ 2025 ਨੂੰ ਮੱਸਿਆ ਦਾ ਦਿਨ। ਤੇ ਠੀਕ ਹੈ, ਮੱਸਿਆ ਦਾ ਦਿਨ ਹੈ ਤੇ ਕਿਹੜਾ ਉਪਾਅ ਕਰਨਾ ਹੈ ਉਹ ਤਾਂ ਮੈਂ ਤੁਹਾਨੂੰ ਦੱਸਾਂਗੀ ਹੀ ਦੱਸਾਂਗੀ। ਨਾਲ ਦੇ ਨਾਲ ਅੱਜ ਮੈਂ ਕੁਝ ਤੁਹਾਨੂੰ ਐਸੀਆਂ ਚੀਜ਼ਾਂ ਦੱਸਾਂਗੀ ਜਿਸ ਦੇ ਨਾਲ ਤੁਸੀਂ ਮੱਸਿਆ ਵਾਲੇ ਦਿਨ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਬੜੀ ਹੀ ਆਸਾਨੀ ਨਾਲ ਦੂਰ ਕਰ ਸਕਦੇ ਹੋ। ਦੇਖੋ, ਉਪਾਅ ਤਾਂ ਆਪਾਂ ਕਦੀ ਵੀ ਕਰ ਸਕਦੇ ਹਾਂ, ਠੀਕ ਹੈ, ਪਰ ਕਈ ਉਪਾਅ ਐਸੇ ਹੁੰਦੇ ਹਨ ਜਿਨ੍ਹਾਂ ਦਾ ਦਿਨ ਨਿਸ਼ਚਿਤ ਹੁੰਦਾ ਹੈ, ਜਿਨ੍ਹਾਂ ਦਾ ਦਿਨ ਤੈਅ ਹੁੰਦਾ ਹੈ, ਜਿਨ੍ਹਾਂ ਦਾ ਕੁਝ ਟਾਈਮ ਸਪੈਸੀਫਿਕਲੀ ਤੈਅ ਹੁੰਦਾ ਹੈ, ਠੀਕ ਹੈ, ਕਿ ਅਸੀਂ ਉਸੇ ਦਿਨ ਕਰਨਾ ਹੁੰਦਾ ਹੈ। ਤੇ ਅੱਜ ਦਾ ਜਿਹੜਾ ਉਪਾਅ ਹੈ ਉਹ ਅਸੀਂ ਮੱਸਿਆ ਵਾਲੇ ਦਿਨ ਹੀ ਕਰਨਾ ਹੈ ਤੇ ਤੁਹਾਡੀਆਂ ਕੋਈ ਵੀ ਪਰੇਸ਼ਾਨੀਆਂ, ਠੀਕ ਹੈ, ਉਹ ਸਾਰੀਆਂ ਪਰੇਸ਼ਾਨੀਆਂ ਸਭ ਦੂਰ ਹੋ ਜਾਣਗੀਆਂ। ਬਸ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸ਼ਰਤ ਇੰਨੀ ਹੁੰਦੀ ਹੈ ਕਿ ਟਰਸਟ, ਵਿਸ਼ਵਾਸ ਜ਼ਰੂਰ ਰੱਖਣਾ ਹੈ, ਸ਼ਰਧਾ ਜ਼ਰੂਰ ਰੱਖਣੀ ਹੈ, ਤਾਂ ਇਨਸਟੈਂਟ ਤੁਹਾਨੂੰ ਰਿਜ਼ਲਟ ਮਿਲੇਗਾ, 100% ਮੈਂ ਕਹਿ ਸਕਦੀ ਹਾਂ, ਠੀਕ ਹੈ। ਤੇ ਚਲੋ ਜੀ, ਇਹ ਜਿਹੜੀ ਮੱਸਿਆ ਆ ਰਹੀ ਹੈ, ਸਭ ਤੋਂ ਪਹਿਲੇ ਤਾਂ ਇਹ ਜਾਣ ਲਓ ਕਿ ਇਹ ਜਿਹੜੀ ਮੱਸਿਆ ਹੈ 25 ਜੂਨ ਨੂੰ ਆ ਰਹੀ ਹੈ, ਇਸ ਦਿਨ ਤੁਸੀਂ ਆਪਣਾ ਪਿਤਰ ਦੋਸ਼ ਦੂਰ ਕਰ ਸਕਦੇ ਹੋ। ਕਈ ਲੋਕਾਂ ਨੂੰ ਲੱਗਦਾ ਹੈ ਕਿ ਨਹੀਂ, ਸਾਡੀ ਕੁੰਡਲੀ ਵਿੱਚ ਪਿਤਰ ਦੋਸ਼ ਨਹੀਂ ਹੈ, ਪਰ ਫਿਰ ਵੀ ਕਈਆਂ ਨੂੰ ਲੱਗਦਾ ਹੈ ਕਿ ਸਾਡੇ ਘਰ ਵਿੱਚ ਪਰੇਸ਼ਾਨੀਆਂ ਆ ਰਹੀਆਂ ਹਨ। ਤਾਂ ਮੈਂ ਤੁਹਾਨੂੰ ਅੱਜ ਕਲੀਅਰ ਕਰ ਦੇਵਾਂ ਕਿ ਜਿਹੜੀਆਂ ਪਰੇਸ਼ਾਨੀਆਂ ਦਾ ਸਾਨੂੰ ਰੀਜ਼ਨ ਨਹੀਂ ਪਤਾ ਚੱਲਦਾ ਨਾ, ਹੈ ਨਾ, ਕਾਰਨ ਹੀ ਨਹੀਂ ਪਤਾ ਚੱਲਦਾ ਕਿ ਅਸੀਂ ਤਾਂ ਸਭ ਕੁਝ ਕਰ ਰਹੇ ਹਾਂ, ਅਸੀਂ ਕਿਸੇ ਦਾ ਕਦੀ ਬੁਰਾ ਵੀ ਨਹੀਂ ਕੀਤਾ ਹੈ, ਪਰ ਫਿਰ ਵੀ ਸਾਡੇ ਕੰਮ ਰੁਕ ਰਹੇ ਹਨ, ਸਾਡੇ ਕੋਲ ਪੈਸਾ ਨਹੀਂ ਆ ਰਿਹਾ ਹੈ, ਸਾਡੇ ਬੱਚਿਆਂ ਦੇ ਵਿਆਹ ਸ਼ਾਦੀ ਨਹੀਂ ਹੋ ਰਹੇ ਹਨ, ਜਾਂ ਫਿਰ ਕੋਰਟ ਕਚਹਿਰੀ ਕੁਝ ਵੀ, ਕੋਈ ਵੀ ਤੁਹਾਡੇ ਜੋ ਕੰਮ ਹੈ ਉਹਦੇ ਵਿੱਚ ਤੁਹਾਨੂੰ ਡਿਲੇ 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 ਹੋ ਰਿਹਾ ਹੈ, ਤਾਂ ਉਸ ਦਾ ਮਤਲਬ ਹੈ ਕਿ ਤੁਹਾਡੇ ਉੱਪਰ ਪਿਤਰ ਦੋਸ਼ ਹੈ, ਠੀਕ ਹੈ। ਦੇਖੋ, ਪਿਤਰ ਦੋਸ਼ ਦਾ ਇੱਕ ਅਸੀਂ ਇਹ ਧਾਰਨਾ ਬਣਾ ਕੇ ਰੱਖੀ ਹੋਈ ਹੈ ਕਿ ਜੇ ਸਾਡੇ ਉੱਤੇ ਪਿਤਰ ਦੋਸ਼ ਲੱਗਿਆ ਹੋਇਆ ਹੈ, ਜੇ ਸਾਡੇ ਪੂਰਵਜ ਨਾਰਾਜ਼ ਹਨ, ਤਾਂ ਉਹ ਸਾਨੂੰ ਦੁੱਖ ਦਿੰਦੇ ਹਨ, ਠੀਕ ਹੈ। ਜਾਂ ਫਿਰ ਅਸੀਂ ਕਹਿੰਦੇ ਹਾਂ ਨਾ ਕਿ ਸਾਡੇ ਉੱਤੇ ਪਿਤਰ ਦੋਸ਼ ਹੈ, ਇਸ ਕਰਕੇ ਸਾਨੂੰ ਇਹ ਪਰੇਸ਼ਾਨੀਆਂ ਆ ਰਹੀਆਂ ਹਨ। ਤਾਂ ਦੇਖੋ, ਸਭ ਤੋਂ ਪਹਿਲੇ ਤਾਂ ਇਹ ਆਪਣੇ ਦਿਮਾਗ ਵਿੱਚੋਂ ਹਟਾ ਦਿਓ ਕਿ ਸਾਡੇ ਪੂਰਵਜ ਸਾਨੂੰ ਪਰੇਸ਼ਾਨ ਕਰਦੇ ਹਨ, ਹੈ ਨਾ। ਉਹ ਪੂਰਵਜ, ਅਸੀਂ ਤਾਂ ਉਹਨਾਂ ਦੀ ਅੰਸ਼ ਹਾਂ ਨਾ, ਉਹ ਸਾਨੂੰ ਕਿਵੇਂ ਪਰੇਸ਼ਾਨ ਕਰ ਸਕਦੇ ਹਨ? ਪਰ ਪਿਤਰ ਦੋਸ਼ ਕਿਉਂ ਕਿਹਾ ਜਾਂਦਾ ਹੈ? ਹੁਣ ਤੁਹਾਡੇ ਦਿਮਾਗ ਵਿੱਚ ਸਵਾਲ ਆ ਰਿਹਾ ਹੋਵੇਗਾ, ਫਿਰ ਪਿਤਰ ਦੋਸ਼ ਕਿਉਂ ਕਿਹਾ ਜਾਂਦਾ ਹੈ? ਜੇ ਸਾਡੇ ਪਿਤਰ, ਸਾਡੇ ਪੂਰਵਜ ਸਾਨੂੰ ਪਰੇਸ਼ਾਨ ਨਹੀਂ ਕਰ ਰਹੇ ਤਾਂ ਉਸ ਦਾ ਉਪਾਅ ਕਿਉਂ ਦੱਸਿਆ ਜਾਂਦਾ ਹੈ? ਦੇਖੋ, ਸਾਡੇ ਪੂਰਵਜ ਸਾਨੂੰ ਕਦੀ ਵੀ ਪਰੇਸ਼ਾਨ ਨਹੀਂ ਕਰਦੇ ਹਨ। ਪਰੇਸ਼ਾਨ ਕਰਦੇ ਹਨ ਸਾਨੂੰ ਅਲੱਗ ਕੁਝ ਫੈਕਟਰ ਹੁੰਦੇ ਹਨ। ਉਹ ਫੈਕਟਰ ਕਿਹੜੇ ਹਨ? ਨੈਗੇਟਿਵਿਟੀ ਦੇ ਫੈਕਟਰ ਹਨ, ਠੀਕ ਹੈ। ਜਦੋਂ ਸਾਡੇ ਬਹੁਤ ਜ਼ਿਆਦਾ ਸਾਡੇ ਉੱਤੇ ਨੈਗੇਟਿਵਿਟੀ ਵੱਧ ਗਈ ਹੈ, ਜਿਹੜੀਆਂ ਬੁਰੀਆਂ ਚੀਜ਼ਾਂ ਹੁੰਦੀਆਂ ਹਨ ਉਹਨਾਂ ਦਾ ਦਬਾਅ ਸਾਡੇ ਉੱਤੇ ਜ਼ਿਆਦਾ ਆ ਜਾਂਦਾ ਹੈ, ਤਾਂ ਉਸ ਨੂੰ ਪਿਤਰ ਦੋਸ਼ ਕਿਹਾ ਜਾਂਦਾ ਹੈ, ਠੀਕ ਹੈ।
ਸਾਡੇ ਜਦੋਂ ਅਸੀਂ ਦੇਖੋ ਬੈਠੇ ਹਾਂ ਨਾ, ਸਾਡੇ ਆਸ-ਪਾਸ ਇੱਕ ਐਸੀਆਂ ਪਰਤਾਂ ਹੁੰਦੀਆਂ ਹਨ, ਜਿਵੇਂ ਪਿਆਜ਼ ਹੁੰਦਾ ਨਾ, ਪਿਆਜ਼ ਨੂੰ ਆਪਾਂ ਕੱਟਦੇ ਹਾਂ ਤਾਂ ਉਹਦੀਆਂ ਕਿੰਨੀਆਂ ਪਰਤਾਂ ਦਰ ਪਰਤ ਦਰ ਪਰਤ ਪਿਆਜ਼ ਵਿੱਚੋਂ ਨਿਕਲਦਾ ਜਾਂਦਾ ਹੈ। ਤਾਂ ਇਸ ਤਰ੍ਹਾਂ ਅਸੀਂ ਪ੍ਰੋਟੈਕਟਿਡ ਹੁੰਦੇ ਹਾਂ ਪਿਆਜ਼ ਦੀਆਂ ਪਰਤਾਂ ਦੀ ਤਰ੍ਹਾਂ। ਆਪਣੇ ਪੂਰਵਜ ਜੋ ਹੋਣ ਨਾ, ਉਹ ਸਾਡੇ ਪਿਆਜ਼ ਦੀ ਪਰਤਾਂ ਹਨ। ਪਰ ਕਈ ਵਾਰੀ ਕੀ ਹੁੰਦਾ ਹੈ ਕਿ ਨੈਗੇਟਿਵਿਟੀ ਦਾ ਇੰਨਾ ਪ੍ਰਭਾਵ ਆ ਜਾਂਦਾ ਹੈ ਕਿ ਉਹ ਪਰਤਾਂ ਦੇ ਅੰਦਰ ਘੁਸ ਜਾਂਦਾ ਹੈ, ਤਾਂ ਸਾਨੂੰ ਪਿਤਰ ਦੋਸ਼ ਲੱਗ ਜਾਂਦਾ ਹੈ। ਠੀਕ ਹੈ, ਚਲੋ ਪਿਤਰ ਦੋਸ਼ ਦਾ ਤਾਂ ਮੈਂ ਤੁਹਾਨੂੰ ਅਲੱਗ ਤੋਂ ਫਿਰ ਇੱਕ ਡਿਟੇਲ ਵਿੱਚ ਬਹੁਤ ਹੀ ਅੱਛੀ ਤਰ੍ਹਾਂ ਵੀਡੀਓ ਸਮਝਾਵਾਂਗੀ ਤਾਂ ਕਿ ਤੁਹਾਨੂੰ ਸਮਝ ਆਏਗਾ। ਪਰ ਅੱਜ ਕਰ ਲੈਂਦੇ ਹਾਂ ਗੱਲ ਆਪਣਾ ਪਿਤਰ ਦੋਸ਼ ਦੇ ਉਪਾਅ ਦੀ, ਜੋ ਕਿ ਦੇਖੋ ਜੇ ਤੁਹਾਨੂੰ ਪਤਾ ਨਹੀਂ ਹੈ ਨਾ, ਤੁਹਾਡੇ ਕੋਲ ਕੁੰਡਲੀ ਨਹੀਂ ਹੈ, ਕਈਆਂ ਕੋਲ ਤਾਂ ਡੇਟ ਆਫ ਬਰਥ, ਆਪਣੀ ਜਨਮ ਤਾਰੀਖ ਵੀ ਨਹੀਂ ਪਤਾ ਹੁੰਦੀ ਬਰਾਬਰ, ਤਾਂ ਉਹ ਤਾਂ ਇਹ ਵਾਲਾ ਉਪਾਅ ਕਰ ਹੀ ਲਓ, ਸਾਰੇ ਹੀ ਕਰੋ। ਮੈਂ ਤਾਂ ਕਵਾਂਗੀ ਸਾਰੇ ਹੀ ਕਰੋ, ਕਿਉਂਕਿ ਇਹ ਜਿਹੜਾ ਉਪਾਅ ਹੈ ਮੱਸਿਆ ਵਾਲੇ ਦਿਨ ਜੇ ਤੁਸੀਂ ਕਰਦੇ ਹੋ ਇਹ ਵਾਲਾ ਉਪਾਅ ਜਿਹੜਾ ਮੈਂ ਦੱਸ ਰਹੀ ਹਾਂ, ਸਾਰੀਆਂ ਪਰੇਸ਼ਾਨੀਆਂ, ਟੋਟਲ ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋਣਗੀਆਂ। ਕਰਨਾ ਕੀ ਹੈ ਉਹ ਨੋਟ ਕਰਨ ਤੋਂ ਪਹਿਲੇ ਜੇ ਹਾਲੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੀ ਗੱਲ ਅਸੀਂ ਜੋ ਮੱਸਿਆ ਵਾਲੇ ਦਿਨ ਤੋਂ ਪਹਿਲੇ, ਠੀਕ ਹੈ, 25 ਜੂਨ ਨੂੰ ਹੈ, ਅੱਜ ਵੀਡੀਓ ਪਾ ਰਹੀ ਹਾਂ, ਤਾਂ ਇੱਕ ਸ਼ੁੱਧ ਭਾਂਡਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਜੇ ਸ਼ੁੱਧ ਭਾਂਡਾ ਤੁਹਾਡੇ ਕੋਲ ਨਹੀਂ ਹੈ ਤਾਂ ਸਭ ਤੋਂ ਪਹਿਲੇ ਇੱਕ ਗੁੱਲਕ ਖਰੀਦ ਕੇ ਲੈ ਆਓ। ਇਸ ਤੋਂ ਸ਼ੁੱਧ ਕੁਝ ਵੀ ਨਹੀਂ ਹੁੰਦਾ ਹੈ, ਕਿਉਂਕਿ ਮਿੱਟੀ ਦੀ ਗੁੱਲਕ ਲਿਆਣੀ ਹੈ ਆਪਾਂ, ਠੀਕ ਹੈ। ਮਿੱਟੀ ਨੂੰ ਕੁਮ੍ਹਾਰ ਜਿਹੜਾ ਹੈ ਤਪਾ ਤਪਾ ਕੇ, ਠੀਕ ਹੈ, ਉਹ ਬਾਹਰ ਬਣ ਕੇ ਆਂਦੀ ਹੈ ਉਹ ਗੁੱਲਕ, ਤੇ ਉਹ ਬਹੁਤ ਹੀ ਜ਼ਿਆਦਾ ਸ਼ੁੱਧ ਮੰਨੀ ਜਾਂਦੀ ਹੈ, ਠੀਕ ਹੈ। ਉਹ ਗੁੱਲਕ ਤੁਸੀਂ ਖਰੀਦ ਕੇ ਲੈ ਕੇ ਆ ਜਾਣੀ ਹੈ, ਠੀਕ ਹੈ। ਇਹ ਜਿਹੜਾ ਉਪਾਅ ਹੈ ਨਾ, ਸ਼ੁਰੂਆਤ ਤਾਂ ਤੁਸੀਂ ਮੱਸਿਆ ਵਾਲੇ ਦਿਨ ਕਰਨੀ ਹੈ, ਪਰ ਇਹ ਕਰਨਾ ਤੁਸੀਂ ਪੂਰੇ 43 ਡੇਜ਼ ਹੈ। ਹਾਂਜੀ, 43 ਦਿਨ ਪੂਰੇ ਤੁਸੀਂ ਇਹ ਉਪਾਅ ਕਰਨਾ ਹੈ, ਠੀਕ ਹੈ। ਤੇ ਕਰਨਾ ਕਿਵੇਂ ਹੈ ਪਹਿਲੇ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ, ਫਿਰ ਬਾਅਦ ਚੋਂ ਕੁਝ ਹੋਰ ਵੀ ਐਸੀਆਂ ਚੀਜ਼ਾਂ ਹਨ ਜਿਸ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਕਰਕੇ ਵੀਡੀਓ ਪੂਰੀ ਦੇਖੋ, ਸਕਿਪ ਕਰਕੇ ਨਾ ਦੇਖੋ, ਅੱਗੇ ਅੱਗੇ ਕਰਕੇ ਬਿਲਕੁਲ ਨਾ ਦੇਖੋ। ਸਭ ਤੋਂ ਪਹਿਲੇ ਆਪਾਂ ਖਰੀਦ ਕੇ ਲੈ ਆਏ ਮਿੱਟੀ ਦੀ ਗੁੱਲਕ, ਠੀਕ ਹੈ। ਫਿਰ ਉਸ ਨੂੰ ਕੀ ਕਰਨਾ ਹੈ, ਮੱਸਿਆ ਵਾਲੇ ਦਿਨ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ। ਜੇ ਤੁਹਾਡੇ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ, ਕਈ ਕਹਿੰਦੇ ਹਨ ਸਾਡਾ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ, ਤਾਂ ਕੋਈ ਘਬਰਾਉਣ ਦੀ ਗੱਲ ਨਹੀਂ ਹੈ। ਸਾਊਥ ਡਾਇਰੈਕਸ਼ਨ, ਠੀਕ ਹੈ, ਦੱਖਣ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਪਿੱਤਰਾਂ ਦੀ ਦਿਸ਼ਾ ਮੰਨੀ ਜਾਂਦੀ ਹੈ, ਉੱਥੇ ਤੁਸੀਂ ਇਹ ਗੁੱਲਕ ਨੂੰ ਰੱਖ ਦੇਣਾ ਹੈ। ਤੇ ਉਸ ਦਿਨ ਤੁਸੀਂ ਹੱਥ ਜੋੜ ਕੇ ਸਾਰਿਆਂ ਨੇ, ਠੀਕ ਹੈ, ਕਿਸੇ ਵੀ ਧਰਮ ਦੇ ਹੋ ਤੁਸੀਂ, ਠੀਕ ਹੈ, ਆਪਣੇ ਪੂਰਵਜਾਂ ਨੂੰ ਯਾਦ ਕਰਨਾ ਹੈ। ਸਭ ਤੋਂ ਪਹਿਲੇ ਤਾਂ ਬੋਲਣਾ ਹੈ ਕਿ ਜਾਣੇ ਅਣਜਾਣੇ ਵਿੱਚ ਜੇ ਸਾਡੇ ਕੋਲ ਕੁਝ ਪਾਪ ਹੋਇਆ ਹੈ ਜਾਂ ਸਾਡੇ ਕੋਲ ਕੁਝ ਗਲਤੀ ਹੋ ਗਈ ਹੈ ਤਾਂ ਉਸ ਨੂੰ ਮਾਫ ਕੀਤਾ ਜਾਏ, ਠੀਕ ਹੈ। ਜਿਸ ਤਰ੍ਹਾਂ ਦੇਖੋ ਇੱਕ ਰਿਣ ਹੁੰਦਾ ਹੈ ਨਾ, ਇੱਕ ਕਰਜ਼ਾ ਹੁੰਦਾ, ਜੇ ਕਰਜ਼ਾ ਹੁੰਦਾ ਤਾਂ ਅਸੀਂ ਆਰਾਮ ਨਾਲ ਬੈਠ ਨਹੀਂ ਪਾਉਂਦੇ ਹਾਂ। ਇਸੇ ਤਰ੍ਹਾਂ ਹੀ ਜੇ ਸਾਡੇ ਪੂਰਵਜਾਂ ਦਾ ਕਰਜ਼ਾ ਸਾਡੇ ਕੋਲ ਰਹੇਗਾ ਨਾ, ਤਾਂ ਹੀ ਸਾਨੂੰ ਪਰੇਸ਼ਾਨੀਆਂ ਆਉਂਦੀਆਂ ਹਨ, ਠੀਕ ਹੈ। ਪਰ ਪਰੇਸ਼ਾਨੀਆਂ ਪੂਰਵਜ ਨਹੀਂ ਦੇ ਰਹੇ ਹਨ, ਨੈਗੇਟਿਵਿਟੀ ਦੇ ਰਹੀਆਂ ਹਨ।
ਜਿਹੜੀਆਂ ਅਦ੍ਰਿਸ਼ਯ ਖਰਾਬ ਸ਼ਕਤੀਆਂ ਹਨ ਨਾ, ਬੁਰੀਆਂ ਸ਼ਕਤੀਆਂ ਹਨ, ਉਹ ਸਾਨੂੰ ਪਰੇਸ਼ਾਨ ਕਰਦੀਆਂ ਹਨ। ਠੀਕ ਹੈ, ਸਭ ਤੋਂ ਪਹਿਲੇ, ਅੱਛਾ ਸੌਰੀ, ਇੱਕ ਚੀਜ਼ ਮੈਂ ਪਹਿਲੇ ਭੁੱਲ ਗਈ ਹਾਂ, ਉਹ ਤੁਸੀਂ ਜ਼ਰੂਰ ਕਰ ਲੈਣਾ। ਪਹਿਲੇ ਇਹ ਵਾਲੇ ਉਪਾਅ ਤਾਂ ਮੈਂ ਦੱਸ ਹੀ ਰਹੀ ਹਾਂ ਕਿ ਮੱਸਿਆ ਵਾਲੇ ਦਿਨ ਸਵੇਰੇ, ਠੀਕ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਮੱਸਿਆ ਵਾਲੇ ਦਿਨ ਨਾ ਜਿੱਥੇ ਵੀ ਤੁਹਾਡੇ ਪੂਰਵਜ ਹਨ, ਸਵਰਗ ਵਿੱਚ ਹੀ ਹਨ, ਠੀਕ ਹੈ, ਉੱਥੋਂ ਦੀ ਨਾ ਉਹਨਾਂ ਨੂੰ ਇੱਕ ਦਿਨ ਦੇ ਲਈ ਛੁੱਟੀ ਮਿਲ ਜਾਂਦੀ ਹੈ, ਠੀਕ ਹੈ, ਪਰ ਤੇ ਉਹ ਨੀਚੇ ਆਉਂਦੇ ਹਨ ਮੱਸਿਆ ਵਾਲੇ ਦਿਨ ਤੇ ਸਵੇਰੇ ਸਵੇਰੇ ਉਹ ਤੁਹਾਡੇ ਘਰ ਦੇ ਅੱਗੇ ਆ ਜਾਂਦੇ ਹਨ। ਤਾਂ ਤੁਸੀਂ ਕੀ ਕਰਨਾ ਹੈ, ਇੱਕ ਲੋਟਾ ਜਲ ਦਾ ਲੈ ਕੇ ਆਪਣੇ ਜਿਹੜੀ ਮੇਨ ਗੇਟ ਹੈ ਨਾ, ਉੱਥੇ ਤੁਸੀਂ ਇਹ ਜਲ ਛਿੜਕ ਦੇਣਾ ਹੈ, ਜਾਂ ਫਿਰ ਦੋ ਤਿੰਨ ਜਿਹੜਾ ਲੋਟੇ ਲੈ ਲੋਗੇ ਜਲ ਦੇ, ਉਹ ਛਿੜਕੋਗੇ ਤਾਂ ਹੋਰ ਵੀ ਅੱਛਾ ਰਹੇਗਾ, ਕਿਉਂਕਿ ਇਸ ਨਾਲ ਕੀ ਹੁੰਦਾ ਹੈ, ਤੁਹਾਡੇ ਜਿਹੜੇ ਪੂਰਵਜ ਹਨ ਜੋ ਆ ਕੇ ਇੱਥੇ ਬੈਠੇ ਹਨ, ਉਹ ਤ੍ਰਿਪਤ ਹੋ ਜਾਂਦੇ ਹਨ। ਦੇਖੋ, ਕਈ ਲੋਕ ਨਹੀਂ ਮੰਨਣਗੇ, ਕੋਈ ਕਹਿਣਗੇ ਕਿ ਸਾਨੂੰ ਤਾਂ ਤੁਹਾਨੂੰ ਦਿਖਾਈ ਨਹੀਂ ਦਿੰਦੇ, ਪਰ ਉਹ ਉੱਥੇ ਹੁੰਦੇ ਹਨ। ਠੀਕ ਹੈ, ਕੋਈ ਮੁਸ਼ਕਿਲ ਕੰਮ ਨਹੀਂ ਹੈ। ਜਿਹੜੇ ਨਹੀਂ ਮੰਨਦੇ ਉਹਨਾਂ ਵਾਸਤੇ ਮੈਂ ਕੁਝ ਨਹੀਂ ਕਹਿ ਸਕਦੀ, ਪਰ ਜੋ ਮੰਨਦੇ ਹਨ ਵਿਸ਼ਵਾਸ ਨਾਲ, ਇਹ ਕੰਮ ਤੁਸੀਂ ਮੱਸਿਆ ਵਾਲੇ ਦਿਨ ਸਭ ਤੋਂ ਪਹਿਲੇ ਉੱਠ ਕੇ ਜ਼ਰੂਰ ਕਰ ਲੈਣਾ ਨਹਾ ਧੋ ਕੇ। ਠੀਕ ਹੈ, ਚਲੋ ਸੈਕਿੰਡ ਗੱਲ, ਹੁਣ ਆ ਜਾਂਦੇ ਹਾਂ ਉਪਾਅ ਦੇ ਉੱਤੇ, ਜੋ ਕਿ ਮੈਂ ਤੁਹਾਨੂੰ ਕਿਹਾ ਮਿੱਟੀ ਦੀ ਗੁੱਲਕ ਖਰੀਦ ਕੇ ਲਿਆਓ, ਉਹ ਬੁੱਧ ਹੈ। ਠੀਕ ਹੈ, ਮਿੱਟੀ ਦੀ ਗੁੱਲਕ ਕੀ ਹੈ? ਬੁੱਧ ਹੈ ਤੇ ਨਾਲ ਦੇ ਨਾਲ ਗੁਰੂ ਵੀ ਹੈ। ਇਹ ਜਿਹੜੀ ਉਹਦੀ ਸ਼ੇਪ ਬਣੀ ਰਹਿੰਦੀ ਹੈ ਨਾ ਗੋਲ ਜੀ ਗੁੱਲਕ ਦੀ, ਤੇ ਉਹ ਗੁਰੂ ਹੈ। ਜਦੋਂ ਬੁੱਧ ਤੇ ਗੁਰੂ ਮਿਲ ਜਾਂਦੇ ਹਨ ਨਾ, ਆਹਾ, ਤੁਹਾਨੂੰ ਮੈਂ ਹੁਣ ਕੀ ਦੱਸਾਂ। ਵੀਡੀਓ ਲੰਬੀ ਹੁੰਦੀ ਜਾ ਰਹੀ ਹੈ ਤੇ ਸਾਰੇ ਕਹਿੰਦੇ ਹਨ ਕਿ ਤੁਸੀਂ ਬਹੁਤ ਟਾਈਮ ਲਗਾਉਂਦੇ ਹੋ, ਤੇ ਇਸ ਕਰਕੇ ਮੈਂ ਤੁਹਾਨੂੰ ਬਾਅਦ ਚੋਂ ਦੱਸਾਂਗੀ। ਪਰ ਇਹ ਜਿਹੜਾ ਉਪਾਅ ਕਰ ਰਹੇ ਹਾਂ, 43 ਡੇਜ਼ ਕਰਨਾ ਹੈ। ਤੁਹਾਨੂੰ ਸਿੱਕੇ ਚਾਹੀਦੇ ਹਨ। ਜੇ ਤੁਸੀਂ ਪਹਿਲੇ ਦਿਨ ਇੱਕ ਇੱਕ ਕਰਕੇ ਉਹਦੇ ਵਿੱਚ ਸਿੱਕਾ ਪਾਣਾ ਹੈ, ਜੇ ਤੁਸੀਂ ਪਹਿਲੇ ਦਿਨ 1 ਰੁਪਏ ਦਾ ਸਿੱਕਾ ਪਾ ਰਹੇ ਹੋ ਤਾਂ 1 ਰੁਪਏ ਦੇ ਸਿੱਕੇ 43 ਸਿੱਕੇ ਇਕੱਠੇ ਕਰ ਲਓ। ਜੇ 2 ਦਾ ਪਾ ਰਹੇ ਹੋ ਤਾਂ 2 ਦਾ ਪਾਣਾ ਹੈ, ਜੇ 5 ਦਾ ਪਾ ਰਹੇ ਹੋ ਤਾਂ 5 ਦੇ ਹੀ 43 ਦਿਨ ਪਾਣਾ ਹੈ, ਜੇ 10 ਦੇ ਪਾ ਰਹੇ ਹੋ ਤਾਂ 10 ਦੇ ਹੀ 43 ਦਿਨ ਪਾਣੇ। ਠੀਕ ਹੈ, ਜਦੋਂ ਵੀ ਇਸ ਗੁੱਲਕ ਦੇ ਵਿੱਚ ਰੋਜ਼ ਤੁਸੀਂ ਇੱਕ ਸਿੱਕਾ ਪਾਣਾ ਹੈ, ਆਪਣੇ ਪੂਰਵਜਾਂ ਨੂੰ ਯਾਦ ਕਰਨਾ ਹੈ। ਸ਼ੁਰੂਆਤ ਮੱਸਿਆ ਦੇ ਦਿਨ ਤੋਂ ਹੀ ਕਰਨੀ ਹੈ, ਓਕੇ। ਤੇ ਤੁਸੀਂ ਇਸ ਨੂੰ ਲਗਾਤਾਰ ਚੱਲਦੇ ਰਹਿਣਾ ਹੈ। ਹੁਣ ਵਿੱਚ ਤਾਂ ਇੱਕ ਮੱਸਿਆ ਆ ਜਾਏਗੀ, ਕਿਉਂਕਿ 30 ਦਿਨ ਬਾਅਦ ਆ ਜਾਂਦੀ ਹੈ ਤਾਂ ਮੱਸਿਆ, ਤਾਂ ਇੱਕ ਮੱਸਿਆ ਲੰਘ ਜਾਏਗੀ, ਉਸ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਪਾਉਂਦੇ ਜਾਓ। ਠੀਕ ਹੈ, ਜਦੋਂ 43 ਦਿਨ ਪੂਰੇ ਹੋ ਜਾਣਗੇ, ਤੁਸੀਂ ਇਸ ਗੁੱਲਕ ਨੂੰ ਜਿਹੜੀ ਭਰ ਗਈ ਹੈ, ਇਹ ਸਾਡਾ ਕਰਜ਼ਾ ਹੈ ਜੋ ਅਸੀਂ ਪੂਰਵਜਾਂ ਦਾ ਮੁਕਾ ਦੇਣਾ ਹੈ, ਉਹ ਤੁਸੀਂ ਜਾ ਕੇ ਕਿਸੇ ਧਾਰਮਿਕ ਸਥਾਨ ਤੇ, ਭਾਵੇਂ ਤਾਂ ਉਹ ਗੁੱਲਕ ਉਵੇਂ ਦੀ ਉਵੇਂ ਰੱਖ ਕੇ ਆ ਜਾਓ, ਜਿਸ ਤਰ੍ਹਾਂ ਤੁਹਾਨੂੰ ਕੰਫਰਟੇਬਲ ਲੱਗੇ, ਨਹੀਂ ਤਾਂ ਉਸ ਦੇ ਵਿੱਚੋਂ ਪੈਸੇ ਕੱਢ ਕੇ ਤੁਸੀਂ ਧਾਰਮਿਕ ਸਥਾਨ ਤੇ ਰੱਖ ਕੇ ਆ ਜਾਣਾ ਹੈ। ਠੀਕ ਹੈ, ਜੇ ਪ੍ਰਾਇਓਰਟੀ ਕਿਹਨੂੰ ਮੈਂ ਦਾਂਗੀ ਨਾ, ਜੋ ਹੈੱਡ ਆਫ the family ਹੈ ਨਾ, ਉਹ ਇਨਸਾਨ ਇਹ ਕੰਮ ਕਰੇ, ਰੋਜ਼ ਉਹ ਸਿੱਕਾ ਪਾਵੇ ਗੁੱਲਕ ਵਿੱਚ। ਤੇ ਸੈਕਿੰਡ ਨੰਬਰ ਤੇ ਜੇ ਹੈੱਡ ਆਫ the family ਨਹੀਂ ਹੈ ਤਾਂ ਫਿਰ ਲੇਡੀਜ਼ ਕਰਨ।
ਲੇਡੀਜ਼ ਦੀ ਵੀ ਦੇਖੋ, ਕਿਉਂਕਿ 43 ਦਿਨ ਕਰਨਾ ਹੈ ਤਾਂ ਉਹਨਾਂ ਦੇ ਵਿੱਚੋਂ ਥੋੜੇ ਦਿਨਾਂ ਦੀ ਪ੍ਰੋਬਲਮ ਆਏਗੀ। ਲੇਡੀਜ਼ ਸਮਝ ਗਈਆਂ ਹੋਣੀਆਂ ਮੈਂ ਕਿਸ ਚੀਜ਼ ਦੀ ਗੱਲ ਕਰ ਰਹੀ ਹਾਂ। ਤਾਂ ਉਸ ਵੇਲੇ ਉਹਨਾਂ ਨੇ ਉਹ ਸਿੱਕਾ ਨਹੀਂ ਪਾਣਾ ਹੈ। ਜੇ ਤਾਂ ਕੋਈ ਘਰ ਦਾ ਕੋਈ ਦੂਸਰਾ ਮੈਂਬਰ ਹੈ ਜਾਂ ਬੱਚਾ ਹੈ, ਉਹਦੇ ਤੋਂ ਤੁਸੀਂ ਪਵਾਓ, ਠੀਕ ਹੈ। ਜੇ ਉਹ ਵੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ ਤਾਂ ਤੁਸੀਂ ਉਸ ਦਿਨ ਦੇ ਪੈਸੇ ਅਲੱਗ ਤੋਂ ਰੱਖ ਦਿਓ। ਜਦੋਂ ਤੁਸੀਂ ਅੱਛੀ ਤਰ੍ਹਾਂ ਨਹਾ ਧੋ ਕੇ 4-5 ਦਿਨਾਂ ਬਾਅਦ ਤੁਸੀਂ ਪਾ ਸਕਦੇ ਹੋ, ਜਾਂ ਤੁਸੀਂ ਕਿਤੇ ਬਾਹਰ ਗਏ ਹੋਏ ਹੋ, ਠੀਕ ਹੈ, ਤੁਹਾਡੇ ਕੋਲ ਗੁੱਲਕ ਦੇ ਵਿੱਚ ਨਹੀਂ ਪਾਏ ਗਏ ਪੈਸੇ, ਤਾਂ ਉਹ ਤੁਸੀਂ ਲੇਕਿਨ ਪੈਸਾ ਅਲੱਗ ਰੱਖ ਦੇਣਾ ਹੈ, ਆਪਣੇ ਕੋਲ ਹੀ ਰੱਖੋ। ਜਦੋਂ ਘਰ ਵਾਪਸ ਆਓਗੇ ਤਾਂ ਤੁਸੀਂ ਉਸ ਗੁੱਲਕ ਵਿੱਚ ਪਾ ਸਕਦੇ ਹੋ। ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਤੁਸੀਂ ਇਹ ਕੰਮ 43 ਦਿਨ ਵਿਸ਼ਵਾਸ ਨਾਲ ਕਰ ਲਿਆ ਤਾਂ ਲਿਖ ਕੇ ਰੱਖੋ, ਪੈਸਿਆਂ ਦੀ ਪ੍ਰੋਬਲਮ ਦੂਰ ਹੋਏਗੀ, ਰਿਸ਼ਤੇ ਨਹੀਂ ਹੋ ਰਹੇ ਤੁਹਾਡੇ ਬੱਚਿਆਂ ਦੇ, ਠੀਕ ਹੈ, ਉਹ ਦੂਰ ਹੋਣਗੇ, ਜਾਂ ਫਿਰ ਜਿਨ੍ਹਾਂ ਬੱਚਿਆਂ ਦੇ ਵਿਆਹ ਹੋ ਗਏ ਹਨ, ਘਰ ਵਿੱਚ ਲੜਾਈ ਝਗੜਾ ਕਲੇਸ਼ ਰਹਿੰਦਾ ਹੈ, ਉਹ ਦੂਰ ਹੋਏਗਾ। ਕੋਰਟ ਕਚਹਿਰੀ ਦਾ ਕੋਈ ਤੁਹਾਡਾ ਕੇਸ ਚੱਲ ਰਿਹਾ ਹੈ, ਉਹ ਤੁਹਾਡੇ ਪੋਜ਼ਿਟਿਵ ਵਿੱਚ, ਤੁਹਾਡੇ ਫੇਵਰ ਵਿੱਚ ਆਏਗਾ। ਇਸ ਤੋਂ ਇਲਾਵਾ ਕੋਈ ਜੌਬ ਨਹੀਂ ਮਿਲ ਰਹੀ ਹੈ, ਜੌਬ ਮਿਲੇਗੀ। ਬਿਜ਼ਨਸ ਨਹੀਂ ਅੱਛਾ ਚੱਲ ਰਿਹਾ ਹੈ, ਮੰਦਾ ਚੱਲ ਰਿਹਾ ਹੈ, ਬਿਜ਼ਨਸ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ। Last but not the least, ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਵੀ ਇਹ ਜਿਹੜਾ ਉਪਾਅ ਹੈ ਤੁਹਾਡੇ ਸਾਰੇ ਕੰਮਾਂ ਨੂੰ, ਕਾਰਜਾਂ ਨੂੰ ਰਾਸ ਕਰੇਗਾ, ਠੀਕ ਹੈ। ਸਾਰੇ ਕਾਰਜ ਤੁਹਾਡੇ ਰਾਸ ਹੋਣਗੇ, ਬਸ ਵਿਸ਼ਵਾਸ ਨਾਲ ਕਰ ਲੈਣਾ। ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਬਾਰ-ਬਾਰ, ਹੁਣ ਮੈਂ ਤੁਹਾਨੂੰ ਕੀ ਹੀ ਕਨਵਿੰਸ ਕਰਾਂ, ਇਹ ਕਰਕੇ ਦੇਖੋ ਮੱਸਿਆ ਦੇ ਦਿਨ ਦਾ ਇਹ ਉਪਾਅ। ਜੇ ਵਿਸ਼ਵਾਸ ਹੈ ਤਾਂ ਕਰਕੇ ਦੇਖੋ, ਨਹੀਂ ਵਿਸ਼ਵਾਸ ਹੈ ਤਾਂ ਦੇਖੋ ਦੱਸਣਾ ਸਾਡਾ ਫਰਜ਼ ਹੈ, ਬਾਕੀ ਕੋਈ ਡੰਡਾ ਲੈ ਕੇ ਤੁਹਾਡੇ ਪਿੱਛੇ ਨਹੀਂ ਜਾਂਦਾ ਹੈ ਕਿ ਕਰੋ ਹੀ ਕਰੋ, ਠੀਕ ਹੈ। ਜੋ ਮੰਨਦੇ ਹੈ ਉਹ ਕਰਨ, ਜੋ ਨਹੀਂ ਮੰਨਦੇ ਹੈ ਉਹਨਾਂ ਦੀ ਮਰਜ਼ੀ। ਓਕੇ ਜੀ, ਜੋ ਅੱਜ ਮੈਂ ਦੱਸਿਆ ਹੈ ਉਪਾਅ ਕਰ ਲੈਣਾ ਮੱਸਿਆ ਵਾਲੇ ਦਿਨ 25 ਜੂਨ ਨੂੰ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।